ਓ ਭਾ, ਧਿਆਨ ਨਾਲ ਬੋਲ, ਬਗਾਨੇ ਪਿੰਡ ਆਇਆ ਤੂੰ, ਵੇਖੀਂ ਕਿਤੇ ਤੈਨੂੰ ਨਾ ਲਿਸ਼ਕਾ ਦਈਏ।
ਓ ਲਿਸ਼ਕਾਉਣ ਵਾਲਾ ਤੇ ਵੈਸੇ ਤੂੰ ਵੀ ਹੋਇਆ ਵਾ।
ਓ ਤੂੰ ਕੀ ਭਾ ਇੱਕੇ ਗਲੀ 'ਚ ਗੇੜੇ ਜੇ ਮਾਰੀ ਜਾਨਿਆ, ਇੱਥੇ ਜਹਾਜ਼ ਡਿੱਗਾ ਆ?
ਓ ਸਾਡਾ ਕੰਮ ਈ ਗੇੜਿਆਂ ਦਾ ਵਾ।
ਗੇੜੇ ਮਹਿੰਗੇ ਬੜੇ ਪੈਂਦੇ ਹੁੰਦੇ ਈ ਓ।
ਓ ਗੇੜੇ ਮਾਰਾਂਗੇ ਤੇ ਸਮਾਨ ਵੇਚਾਂਗੇ।
ਤੂੰ ਕਿਹਦੇ ਨਾਲ ਮੇਰੀਆਂ ਚੁਗਲੀਆਂ ਕਰਨ ਡਿਆ ਓਏ?
ਮੈਂ ਇਹਦੇ ਨਾਲ ਕੀ ਚੁਗਲੀਆਂ ਕਰਨੀਆਂ ਐ? ਇਹਨੂੰ ਪੱਛੀ ਲਾਈ ਖਰਾਬ ਕਰਕੇ ਸੁੱਟਿਆ ਹੋਇਆ। ਜਾਂ ਇਹਨੂੰ ਬਣਾਓ ਤੇ ਜਾਂ ਕਿਸੇ ਕਬਾੜੀਏ ਨੂੰ ਦਓ।
ਬਣਾ ਦਾਂਗੇ, ਬਣਾ ਦਾਂਗੇ। ਤੂੰ ਗਾੜੀ ਰੇਸਾਂ ਤੇ ਨਹੀਂ ਜਾਣਾ।
ਜੇ ਮੈਂ ਇਹਨੂੰ ਰੇਸਾਂ ਤੇ ਲੈ ਵੀ ਗਿਆ ਨਾ, ਇਹਨੇ ਪਹਿਲੇ ਨੰਬਰ ਤੇ ਆਉਣਾ ਵਾ ਮਗਰੋਂ।
ਓ ਤੂੰ ਇਹਦੇ ਬਾਰੇ ਕੀ ਜਾਣਦਾ ਵਾ? ਦੋ ਦੋ ਪੰਡਾਂ ਤੇ ਮੈਂ ਪੱਠਿਆਂ ਦੀਆਂ ਢੋਂਦਾ ਰਿਹਾ ਵਾਂ।
ਤਾਈਓਂ ਬੜੇ ਰਿਮ ਸਿੱਧੇ ਇਹਦੇ।
ਓ ਰਿਮਾਂ ਨੂੰ ਛੱਡ, ਇਹਨੇ ਪਤਾ ਸਾਡਾ ਕਿੰਨਾ ਸਾਥ ਦਿੱਤਾ ਵਾ? ਤੇਰੀ ਭੂਆ ਇਹਨੂੰ ਹਰ ਸਾਲ ਰੱਖੜੀ ਬੰਨ੍ਹ ਕੇ ਜਾਂਦੀ ਆ। ਆ ਫੇਰ ਆਉਣ ਵਾਲੀ 10 ਕੁ ਦਿਨਾਂ ਤੱਕ। ਇਹ ਸਾਡੇ ਘਰ ਦਾ ਜੀਅ ਆ, ਜਿੱਦਾਂ ਤੂੰ।
ਓ ਮੈਨੂੰ ਤਾਂ ਤੁਸੀਂ ਕਦੇ ਘਰ ਦਾ ਜੀਅ ਮੰਨਿਆ ਈ ਨਹੀਂ। ਮੈਨੂੰ ਤਾਂ ਕੋਈ ਲਾਗੇ ਨਹੀਂ ਲੱਗਣ ਦਿੰਦਾ।
ਆਹ, ਇਹ ਵੀ ਗੱਲ ਤੇਰੀ ਸਹੀ ਆ। ਇਹ ਪਤਾ ਕਿੱਡਾ ਸੁਲੱਖਣਾ ਲੋਹਾ ਵਾ? ਇਹ ਜਿੱਦਣ ਇਹਨੂੰ ਘਰ ਲਿਆਂਦਾ ਸੀ ਨਾ, ਇੰਨੀ ਖੁਸ਼ੀ ਸਾਰਿਆਂ ਨੂੰ ਵੀ 10 ਕਿਲੋ ਲੱਡੂ ਵੰਡਤੇ ਸੀ। ਤੇ ਜਿੱਦਣ ਤੂੰ ਆਇਆ ਸੀ, ਖੁਸ਼ੀ ਤੇ ਉਦਣ ਹੀ ਬਥੇਰੀ, ਪਰ ਲੱਡੂ ਅਸੀਂ ਕਿਲੋ ਕੁ ਈ ਵੰਡੇ।
ਓ ਪਾਪਾ, ਤੂੰ ਬੜੀ ਗੁਲਾਬੀ ਰੰਗ ਦੀ ਪੱਗ ਬੰਨ੍ਹ ਕੇ ਬੈਠਾ, ਕੀ ਗੱਲ, ਦੋਹਰੇ ਠਾਕਾ ਲਵਾਉਣ ਦਾ ਇਰਾਦਾ?
ਓ ਮੇਰਾ ਤੇ ਪਹਿਲਾਂ ਹੀ ਬੜੇ ਜੱਬਾਂ ਨਾਲ ਹੋਇਆ ਸੀ। ਤੂੰ ਇਹ ਦੱਸ, ਚਾਹ ਪੀਣੀ ਆ?
ਬਣੀ ਆ, ਪੀ ਲੈਨੇ।
ਓ ਬਣੀ ਨਹੀਂ, ਬਣਾਉਣ ਲੱਗਾ, ਜਾ ਕੇ ਡੇਅਰੀ ਤੋਂ ਦੁੱਧ ਲੈ ਕੇ ਆ।
ਓ ਨਹੀਂ ਨਹੀਂ, ਮੈਂ ਚਾਹ ਛੱਡਤੀ ਆ, ਚਾਹ ਪੀਣ ਨਾਲ ਤੇ ਰੰਗ ਕਾਲਾ ਹੁੰਦਾ।
ਓ ਕਿਤੇ ਨਹੀਂ ਤੇਰਾ ਰੰਗ ਕਾਲਾ ਹੋ ਚੱਲਿਆ, ਇੱਕ ਦਿਨ ਚਾਹ ਪੀਣ ਨਾਲ। ਗੋਰਾ ਰੰਗ ਬਹੁਤਾ ਵੀ ਨਹੀਂ ਚੰਗਾ ਹੁੰਦਾ, ਨਜ਼ਰ ਲੱਗ ਜਾਂਦੀ ਆ।
ਨਹੀਂ ਨਹੀਂ, ਮੈਂ ਕਿਹਾ ਛੱਡ ਕੇ ਵੇਖ ਈ ਲੈਨੇ ਆਂ, ਸ਼ਾਇਦ ਥੋੜਾ ਬਹੁਤਾ ਫਰਕ ਪੈ ਈ ਜਾਵੇ।
ਚੰਗਾ ਫਿਰ, ਨਹੀਂ ਪੀਣੀ ਤੇ। ਮੈਂ ਤੇ ਚੱਲਿਆ ਕੌਡੇ ਹੋਣਾਂ ਦੇ ਮਕਾਣੇ। ਮੈਂ ਤੇ ਪੀ ਲੈਣੀ ਚਾਹ ਉੱਥੋਂ, ਫਿਰ ਆਪੇ ਤੂੰ ਪੀਂਦਾ ਫਿਰੀਂ ਜਿੱਥੋਂ ਪੀਣੀ ਆ।
ਕੋਈ ਗੱਲ ਨਹੀਂ, ਆਉਂਦਾ ਕੋਈ ਕਬਾੜੀਆ ਨਾ, ਇਹਨੂੰ ਤਾਂ ਚੁਕਾਉਣਾ, ਨਾਲੇ ਤੇ ਖਾਵਾਂਗੇ ਪਤੀਸਾ, ਨਾਲੇ ਆਪੇ ਨਵਾਂ ਲੈ ਕੇ ਦੇਣਗੇ।
ਵੇ ਵੀਰ, ਕਬਾੜੀਆ ਈ ਆ?
ਓ ਕਬਾੜੀਆ ਈ ਆ ਭੈਣ, ਹੋਰ ਇੰਨੀ ਗਰਮੀ ਚ ਰਜਾਈਆਂ ਵੇਚਣ ਵਾਲੇ ਆਉਣਾ?
ਇੱਕ ਮਿੰਟ ਰੁਕ ਵੀਰ, ਮੈਂ ਆ ਗਈ। ਵੇ ਭਰਾ, ਕਬਾੜ ਚ ਕੀ ਕੀ ਲੈ ਲੈਨਾ ਵਾ?
ਓ ਭੈਣ, ਲੋਹਾ, ਪਲਾਸਟਿਕ, ਰੱਦੀ, ਟੀਨ, ਡੱਬਾ, ਜੋ ਵੀ ਤੁਹਾਡੇ ਕੋਲ ਹੈਗਾ ਲੈ ਆਓ, ਲੈ ਲਈ ਜਾਓ।
ਅੱਛਾ ਅੱਛਾ, ਚੱਲ ਠੀਕ ਐ, ਮੇਰੇ ਕੋਲ ਵੀ ਕਬਾੜ ਪਿਆ ਸੀ, ਸਵੇਰ ਦਾ ਕੱਢਿਆ ਸੀ ਤੇ ਮੈਂ ਤੈਨੂੰ ਉਡੀਕਦੀ ਪਈ ਹਾਂ।
ਓ ਭੈਣ।
ਹਾਂ।
ਪਾਣੀ ਦਾ ਗਲਾਸ ਮਿਲੂਗਾ?
ਪਾਣੀ ਮਿਲ ਜਾਂਦਾ ਵਾ।
ਗਰਮੀ ਬੜੀ ਜੇ, ਵਿੱਚ ਦੋ ਨਿੰਬੂ ਨਿਚੋੜ ਲਿਆਓ ਤੇ ਬੜੀ ਮਿਹਰਬਾਨੀ।
ਅੱਛਾ, ਤੈਨੂੰ ਸ਼ਰਬਤ ਨਾ ਪਿਆਵਾਂ? ਆ ਲੈ ਵੀਰ, ਪਾਣੀ ਪੀ ਲਾ।
ਤੇ ਤੂੰ ਪਾਣੀ ਪੀ ਤੇ ਮੈਂ ਸਮਾਨ ਲੈ ਆਵਾਂ। ਹਾਂ, ਲੈ ਭਾ।
ਰੱਖ ਦੇ ਭੈਣ। ਇਹ 3 ਕਿਲੋ ਹੈਗਾ ਭੈਣ।
ਅੱਛਾ।
30 ਕੁ ਰੁਪਈਆਂ ਦਾ ਹੋਣਾ ਇਹ।
ਅੱਛਾ।
ਆਹ ਛੇ ਤੁਹਾਡੀਆਂ ਬੋਤਲਾਂ ਵਾ ਤੇ ਰੁਪਈਏ ਰੁਪਈਏ ਦੀ ਤੁਹਾਡੀ ਬੋਤਲ ਹੋ ਗਈ। 36 ਰੁਪਈਏ ਬਣਨੇ ਆ।
36 ਰੁਪਈਏ? ਵੇ ਭਰਾਵਾ, ਬੋਤਲਾਂ ਦੇ ਰੇਟ ਤੂੰ ਬੜਾ ਘੱਟ ਲਾਉਣ ਡਿਆ ਵਾ।
ਉਹ ਭੈਣ, ਖਾਲੀ ਬੋਤਲ ਦਾ ਰੁਪਈਆ ਹੀ ਲੱਗਣਾ ਵਾ, ਤੂੰ ਕਿਹੜਾ ਲਿਮਕਾ ਭਰ ਕੇ ਲਿਆਂਦਾ ਵਿੱਚ ਵੀ ਤੈਨੂੰ 90 ਰੁਪਈਏ ਦੇਵਾਂ। ਸਾਨੂੰ ਇਹ ਚੋਂ ਕਿਹੜੀ ਕਮਾਈ ਆ? ਇੱਥੋਂ ਰੁਪਈਏ ਦੀ ਲੈਣੀ ਗਾੜੀ, 1.5 ਰੁਪਈਏ ਦੀ ਵੇਚਣੀ ਜਾ ਕੇ। 50 ਪੈਸੇ ਸਾਨੂੰ ਇਹ ਚ ਬਚਣੇ ਆ, ਬਾਕੀ ਜਿਹੜਾ ਧੁੱਪ 'ਚ ਫਿਰਨਾ ਉਹ ਵੱਖਰਾ ਸਾਡਾ।
ਉਹ ਤੇ ਚੱਲ ਠੀਕ ਹੈ ਭਾ, ਆ ਮੱਗ ਹੈਗੇ ਆ?
ਹੈਗੇ ਆ ਭੈਣ, ਆ ਵੇਖੀਂ ਮਾੜਾ ਜਿਹਾ।
ਫਿਰ।
ਆ ਲੈ ਭੈਣ।
ਕਿੱਦਾਂ ਰੇਟ ਲਾਇਆ ਇਹਦਾ?
ਇਹ 30 ਰੁਪਈਆਂ ਦਾ ਭੈਣ।
ਹੈਂ, 30 ਦਾ? ਤੂੰ ਤੇ ਭਾ ਜ਼ਿਆਦਾ ਈ ਲੁੱਟ ਮਚਾਈ ਆ। ਆ ਮੱਖਣ ਮੰਡੀਓਂ ਦੂਜਾ ਭਾਈ ਆਉਂਦਾ ਵਾ, ਉਹ 20 ਰੁਪਈਆਂ ਦਾ ਦੇ ਕੇ ਜਾਂਦਾ ਏ।
ਚੱਲ ਭੈਣ, ਤੈਨੂੰ ਲਾਸਟ 25 ਰੁਪਈਏ ਲੱਗ ਜਾਣਗੇ। ਲੈਣਾ ਤੇਰੀ ਮਰਜ਼ੀ ਆ, ਨਹੀਂ ਲੈਣਾ ਤੇਰੀ ਖੁਸ਼ੀ ਆ। ਮੈਂ ਤੇ ਬੋਹਣੀ ਕਰਨੀ ਆ, ਬੋਹਣੀ ਕਰਕੇ ਮੈਂ ਗਾਂਹ ਚੱਲ ਜਾਣਾ ਵਾ। ਮੈਂ ਅੱਜ ਗਾਹਕ ਹੀ ਬਣਾਉਣੇ ਆ, ਅੱਜ ਕਮਾਈ ਵਾਲਾ ਸੌਦਾ ਰੱਖਿਆ।
ਵੇ ਭਰਾ, ਉਹਦੇ ਕੋਲ ਸਮਾਨ ਵੀ ਸਸਤਾ ਹੁੰਦਾ ਤੇ ਨਾਲੇ ਵਧੀਆ ਹੁੰਦਾ ਵਾ।
ਉਹ ਭੈਣ, ਮੇਰੇ ਕੋਲ ਵੀ ਸਮਾਨ ਸਾਰਾ ਕੰਪਨੀ ਦਾ ਹੀ ਆ, ਮੈਂ ਵੀ ਸਮਾਨ ਮਾੜਾ ਨਹੀਂ ਰੱਖਦਾ। ਆ ਨਾਲੇ ਪਿਛਲੀ ਗਲੀ ਦੇ ਵਿੱਚ ਦੋ ਤਿੰਨ ਬੀਬੀਆਂ ਨੇ ਮੈਨੂੰ ਉਲਾਂਭਾ ਦਿੱਤਾ ਵਾ, ਕਹਿੰਦੀਆਂ ਉਹ ਤੇ ਸਮਾਨ ਹੀ ਬੜਾ ਮਾੜਾ ਲੈ ਕੇ ਆਉਂਦਾ ਵਾ। ਉਹ ਤੁਸੀਂ ਇੱਕ ਵਾਰ ਮੇਰੇ ਕੋਲ ਸਮਾਨ ਲੈ ਕੇ ਵਰਤ ਕੇ ਤੇ ਵੇਖੋ, ਦੂਜੀ ਵਾਰ ਤੁਸੀਂ ਗਲੀ 'ਚ ਆਪ ਘੇਰ ਕੇ ਮੇਰੇ ਕੋਲ ਸਮਾਨ ਲੈਣਾ ਵਾ।
ਚੱਲ ਭਰਾ, ਤੇਰਾ ਵੀ ਸਮਾਨ ਵਰਤ ਕੇ ਵੇਖ ਲੈਨੇ ਆਂ, ਤੂੰ ਕਿਹੜਾ ਮੁੜ ਕੇ ਗਲੀ 'ਚ ਨਹੀਂ ਆਉਣਾ। ਤੇ ਆ 36 ਰੁਪਈਏ ਬਣੇ ਸੀ ਤੇ 25 ਦਾ ਜੱਗ ਹੋ ਗਿਆ, ਬਾਕੀ 11 ਰੁਪਈਏ ਵਾਪਸ ਕਰ ਦੇ।
ਉਹ ਭੈਣ, 11 ਰੁਪਈਏ ਟੁੱਟੇ ਤਾਂ ਨਹੀਂ ਆ, ਏਦਾਂ ਕਰ ਤੂੰ ਮੈਂ ਕੂਚਾ ਲੈ ਆ।
ਅੱਛਾ, ਲਿਆ ਦੇ ਦੇ। ਨਹੀਂ ਭਾ, ਆਹ ਨਹੀਂ ਲੈਣਾ, ਖੱਟਾ ਜਿਹਾ ਦੇ।
ਆੜਾ ਭੈਣ?
ਹਾਂ, ਹਾਂ।
ਆ ਲੈ ਭੈਣ।
ਚੱਲ ਠੀਕ ਹੈ।
ਭਾ, ਬੁੱਕਾ ਤੇ ਪਤੀਸਾ ਮਿਲ ਜੂਗਾ?
ਆ ਮਿਲ ਜੂਗਾ ਕੁੜੀਏ। ਓਏ, ਉਹ ਤੇ ਪੁਰਾਣੀਆਂ, ਤੂੰ ਜਾਪਦੀਆਂ ਨਵੀਆਂ ਲੈ ਆਈ ਆ। ਵੇਖੀਂ ਕਿਸੇ ਕੋਲੋਂ ਡੰਡੇ ਨਾ ਮਰਵਾਈਂ ਮੈਨੂੰ।
ਇੰਨਾ ਘੱਟ ਪਤੀਸਾ?
ਇੱਧਰ ਆ, ਤੂੰ ਰੇਹੜੀ ਲੈ ਜਾ। ਆ ਫੜ।
ਚਲੋ ਚਲੋ, ਹੁਣ ਹੋਰ ਨਹੀਂ ਮਿਲਣਾ।
ਬੜਾ ਕੰਜੂਸ ਆ ਨੀ ਇਹ। ਆ ਗਿਆ ਲੱਗਦਾ ਕਬਾੜੀਆ। ਉਹ ਰੁਕੀ ਭਾ।
ਉਹ ਹਾਂ ਵੀਰ।
ਉਹ ਤੂੰ ਕੀ ਭਾ ਇੱਕੇ ਗਲੀ 'ਚ ਗੇੜੇ ਜੇ ਮਾਰੀ ਜਾਂਦਿਆ, ਇੱਥੇ ਜਾ ਡਿੱਗਾ ਆ।
ਉਹ ਸਾਡਾ ਕੰਮ ਹੀ ਗੇੜਿਆਂ ਦਾ ਵਾ।
ਗੇੜੇ ਮਹਿੰਗੇ ਬੜੇ ਪੈਂਦੇ ਹੁੰਦੇ ਈ ਓ।
ਉਹ ਗੇੜੇ ਮਾਰਾਂਗੇ ਤੇ ਸਮਾਨ ਵੇਚਾਂਗੇ।
ਤੇ ਕੀ ਕੀ ਲੈ ਲੈਣਾ ਫਿਰ?
ਉਹ ਲੋਹਾ, ਰੱਦੀ, ਪਲਾਸਟਿਕ ਸਭ ਕੁਝ ਲੈ ਲਈਦਾ। ਕਿਸੇ ਵੇਲੇ ਕੋਈ ਬੀਬੀ ਭੈਣ ਆਪਣੇ ਘਰ ਵਾਲੇ ਨਾਲ ਲੜੀ ਹੁੰਦੀ ਆ, ਕਦੇ ਕਦੇ ਫਿਰ ਉਹਦੇ ਕੋਲ ਗਾਲਾਂ ਵੀ ਲੈ ਲਈਦੀਆਂ।
ਮੈਨੂੰ ਤਾਂ ਕਦੇ ਲੋਹਾ ਦਿਖਣ ਨਹੀਂ ਡਿਆ ਤੇਰੇ ਕੋਲ।
ਉਹ ਲੋਹਾ ਤੈਨੂੰ ਕੀ ਦਿਖਣਾ ਵਾ? ਉਹ ਕਿਸੇ ਭਰਾ ਨੇ ਟੋਕਾ ਦਿੱਤਾ ਸੀ, ਰੇੜੀ ਤੇ ਜ਼ਿਆਦਾ ਭਾਰ ਆ ਗਿਆ ਸੀ, ਉਹ ਵੇਚ ਕੇ ਮੈਂ ਦੁਬਾਰਾ ਆਇਆ ਗੇੜਾ ਲਾਉਣ।
ਨਹੀਂ ਚਲੋ, ਉਹ ਤੇ ਗੱਲ ਠੀਕ ਆ। ਆ ਬੋਰਾ ਇੰਨਾ ਗੰਦਾ ਰੱਖਿਆ ਆ, ਇਹ ਚ ਕੀ ਲਾਸ਼ ਲੱਦੀ ਆ?
ਉਹ ਭਰਾਵਾ, ਲਾਸ਼ ਤੇ ਸਾਡੀ ਹੋ ਜਾਂਦੀ ਆ ਸਾਰੀ ਦਿਹਾੜੀ ਗਲੀਆਂ 'ਚ ਫਿਰ ਫਿਰ ਕੇ।
ਆ ਕੀ ਭਾ ਹਰਿਆ ਜਿਹਾ?
ਓਏ ਕੂਚਾ ਵਾ, ਜਦੋਂ ਕਿਸੇ ਦਾ ਕੋਈ ਪਤੀਲਾ ਜ਼ਿਆਦਾ ਕਾਲਾ ਹੁੰਦਾ ਨਾ ਤੇਰੇ ਵਾਂਗੂ, ਇਹਦੇ ਨਾਲ ਮਾਰ ਮਾਰ ਕੇ ਲਸ਼ਕਾਉਂਦੇ ਬਾਅਦ ਚ ਉਹਨੂੰ।
ਓ ਭਾ, ਧਿਆਨ ਨਾਲ ਬੋਲ, ਬਗਾਨੇ ਪਿੰਡ ਆਇਆ ਤੂੰ, ਵੇਖੀ ਕਿਤੇ ਤੈਨੂੰ ਨਾ ਲਸ਼ਕਾ ਦਈਏ।
ਉਹ ਲਸ਼ਕਾਉਣ ਵਾਲਾ ਤੇ ਵੈਸੇ ਤੂੰ ਵੀ ਹੋਇਆ ਵਾ।
ਓ ਭਾ, ਸਾਬਣਦਾਨੀ ਨਹੀਂ ਹੈਗੀ?
ਸਾਬਣਦਾਨੀ ਹੈਗੀ, ਤੂੰ ਕਰਨੀ ਆ?
ਸਾਬਣ ਰੱਖਣਾ, ਹੋਰ ਉਹ ਚ ਕੀ ਕਰਨਾ ਉਹਨੂੰ?
ਤੂੰ ਵੀ ਨਹਾ ਲੈਨਾ ਵਾ?
ਆਹੋ, ਨਹਾ ਲਈਦਾ ਕਦੀ ਕਦੀ।
ਉਹ ਤੈਨੂੰ ਵੇਖ ਕੇ ਵੈਸੇ ਯਕੀਨ ਜਿਹਾ ਤੇ ਹੁੰਦਾ ਨਹੀਂ।
ਉਹ ਆ ਕੀ ਗੋਲ ਚੱਕਰ ਜਿਹਾ?
ਓਏ ਛਾਨਣੀ ਆ, ਜਿਹਦੇ ਨਾਲ ਬੀਬੀਆਂ ਆਟਾ ਊਟਾ ਸਾਨਦੀਆਂ ਵਾ।
ਤੇ ਭਾ, ਤੇਰੇ ਕੋਲ ਉਹ ਛਾਨਣੀ ਨਹੀਂ ਹੈਗੀ ਜਿੰਨਾ ਕਰਵਾ ਚੌਥ ਤੇ ਬੁੜੀਆਂ ਮੂੰਹ ਵੇਂਹਦੀਆਂ ਹੁੰਦੀਆਂ?
ਓਏ ਇਹੋ ਹੀ ਛਾਨਣੀ ਹੁੰਦੀ ਆ, ਇਹਦੇ 'ਚ ਹੀ ਮੂੰਹ ਵੇਂਹਦੀਆਂ ਵਾ।
ਅੱਛਾ, ਤੇ ਤੇਰਾ ਵਿਆਹ ਹੋਇਆ ਆ?
ਉਹ ਨਹੀਂ ਨਹੀਂ, ਮੇਰਾ ਕਿੱਥੇ ਹੋਇਆ ਜੇ।
ਤੇ ਕਿਉਂ, ਤੇਰਾ ਜੀ ਨਹੀਂ ਕਰਦਾ ਵੀ ਤੇਰਾ ਮੂੰਹ ਵੀ ਕੋਈ ਛਾਨਣੀ 'ਚ ਵੇਖੇ?
ਤੂੰ ਲੱਗਦਾ ਮੇਰੇ ਕੋਲ ਹੀ ਛਾਨਣੀਆਂ ਖਾ ਰਹੀਆਂ ਵਾ। ਲੈਣਾ ਵੀ ਆ ਕੁਛ ਕਿ ਮੈਂ ਦਿਮਾਗ ਹੀ ਚੱਟਣ ਡਿਆ ਵਾਂ?
ਲੈਣਾ ਨਹੀਂ, ਦੇਣਾ ਆ।
ਕੀ ਦੇਣਾ ਵਾ?
ਸਾਈਕਲ ਲੈ ਲੈਣਾ।
ਉਹ ਚੋਰੀ ਦਾ ਨਹੀਂ ਕਿਤੇ?
ਓਏ ਤੈਨੂੰ ਚੋਰਾਂ ਦਾ ਘਰ ਦੀਂਹਦਾ ਆ?
ਆਹੋ, ਜਾ ਲਿਆ ਫਿਰ ਸਾਈਕਲ।
ਵੱਡੀ ਕਾਠੀ ਵਾਲਾ ਆ।
ਉਹ ਭਾਵੇਂ ਵੱਡੀ ਕਾਠੀ ਵਾਲਾ ਹੋਵੇ, ਭਾਵੇਂ ਛੋਟੀ ਕਾਠੀ ਵਾਲਾ ਹੋਵੇ, ਮੇਰੇ ਵੱਲੋਂ ਬਿਨਾਂ ਕਾਠੀ ਵਾਲਾ ਹੋਵੇ, ਸਾਰਾ ਕੁਝ ਲੈ ਲਈਦਾ, ਲੈ ਆ।
ਚੱਲ, ਆ ਗਿਆ ਤੇਰਾ ਵੀ ਵਿਦਾਈ ਦਾ ਟਾਈਮ। ਪਾਪੇ ਨੂੰ ਤੇ ਬੜੇ ਦਿੱਤੇ ਨਾ ਤੂੰ ਹੂਟੇ ਮਾਰੇ, ਅੱਜ ਤੈਨੂੰ ਹੂਟੇ ਦਵਾਉਣਾ ਰੇਹੜੀ ਤੇ।
ਉਹ ਲੈ, ਏਜੰਸੀ ਵੀ ਲੈਣ ਚਲ ਗਿਆ ਵਾ।
ਉਹ ਆ ਗਿਆ, ਆ ਗਿਆ, ਰੁਕ ਜਾ ਇੱਕ ਮਿੰਟ।
ਓਏ ਆ ਤੇ ਚੰਗਾ ਭਲਾ ਵਾ, ਤੁਹਾਡਾ ਹੀ ਆ?
ਸਾਡਾ ਹੀ ਆ ਕਿ ਹੋਰ ਕਿਹੜਾ ਕੋਈ ਗਹਿਣੇ ਰੱਖ ਕੇ ਗਿਆ ਆ?
ਉਹ ਗਹਿਣੇ? ਉਹ ਤੁਹਾਨੂੰ ਤਾਂ ਕੋਈ ਮੰਗਿਆ ਚੀਜ਼ ਨਹੀਂ ਦਿੰਦਾ ਨਾ, ਤੇ ਤੁਹਾਨੂੰ ਕਿਹਨੇ ਗਹਿਣੇ ਰੱਖ ਕੇ ਜਾਣਾ ਵਾ?
ਉਹ ਭਾ, ਤੂੰ ਹਿਸਾਬ ਨਾਲ ਬੋਲ, ਮੁੜ ਕੇ ਗਹਿਣਾ ਗਹਿਣੇ ਰੱਖ ਕੇ ਇਲਾਜ ਕਰਾਉਂਦਾ ਫਿਰੇਂਗਾ ਹੀ। ਚੱਲ ਜੋਖ ਇਹਨੂੰ ਫਿਰ, ਰੱਖ ਕੰਡੇ ਤੇ, ਵੇਖੀਂ ਕਿੰਨੇ ਪੈਸੇ ਬਣਦੇ ਨੇ।
ਓਏ ਅਸੀਂ ਜੋਖਦੇ ਜੁਖਦੇ ਨਹੀਂ ਹੁੰਦੇ, ਅੰਦਾਜ਼ਾ ਬੜਾ ਸਾਡਾ। 4.5 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਉਹ 18-19 ਕਿਲੋ ਹੋਣਾ ਵਾ। ਆ ਟਾਇਰ ਟੂਬਾਂ ਲਾਹ ਕੇ, ਤੇਰਾ ਰਬੜ ਰੁਬੜ ਲਾਹ ਕੇ ਨਾਲੋਂ ਆ 15 ਕਿਲੋ ਬਚਣਾ, 450 ਰੁਪਏ ਦਾ ਬਣਨਾ ਏ।
450 ਰੁਪਈਆ? ਉਹ ਪਾਪਾ ਮੇਰਾ ਜਦੋਂ ਲਿਆਇਆ ਸੀ ਨਾ ਇਹਨੂੰ ਨਵਾਂ, 3500 ਦਾ ਲਿਆਂਦਾ ਸੀ।
ਓਏ ਹੁਣ ਤੈਨੂੰ ਮੈਂ ਨਵੇਂ ਦਾ ਮੁੱਲ ਨਾ ਦਵਾਂ?
ਨਹੀਂ, ਨਵੇਂ ਦਾ ਤੇ ਨਹੀਂ, ਅੱਧਾ ਮੁੱਲ ਤੇ ਦੇ।
ਉਹ ਤੁਸੀਂ ਇਹਨੂੰ ਚਲਾ ਕੇ ਪਹਿਲਾਂ ਵੀ ਅੱਧਾ ਕੀਤਾ, ਅੱਧਾ ਅੱਧਾ ਮੁੱਲ ਮੈਂ ਕੀ ਦੇਵਾਂ? ਰੁਪਈਆ ਮਿਲਣਾ 450, ਲੈਣਾ ਲੈ, ਨਹੀਂ ਤੇਰੀ ਮਰਜ਼ੀ, ਲੈ ਜਾ ਜਿੱਥੋਂ ਲਿਆਇਆ ਵਾਂ।
ਜੇ ਆਹ ਗੱਲ ਆ ਨਾ, ਸਾਡੀ ਗਲੀ ਦੇ ਵਿੱਚ ਦਿਖਣਾ ਨਹੀਂ ਚਾਹੀਦਾ। ਆ ਰੇਹੜੀ ਲੈ ਕੇ ਤੇ ਤੀਰ ਹੋ ਜਾ ਇੱਥੋਂ। ਜੇ ਦੁਬਾਰਾ ਸਾਡੀ ਗਲੀ ਦੇ ਵਿੱਚ ਵਾਜਾ ਵੱਜ ਗਿਆ ਨਾ, ਤੇ ਤੈਨੂੰ ਵਾਜੇ ਵਾਂਗੂ ਵਜਾਵਾਂਗੇ ਈ ਓ।